ਨਹੀਂ ਚਲਾਉਂਦੇ ਚਾਰ। ਪਟਾਕੇ ਪਟੂਕੇ ਲੱਗ ਗਏ ਟਾਈਮ ਨਾਲ।
ਇੱਧਰ ਜਲੇਬੀਆਂ ਜਲੂਬੀਆਂ ਲੱਗੀਆਂ ਵਾ।
ਹੈਂ?
ਇੱਧਰ ਜਲੇਬੀਆਂ ਜਲੂਬੀਆਂ ਲੱਗੀਆਂ ਵਾ।
ਜਲੇਬੀਆਂ ਜਲੂਬੀਆਂ ਲੱਗੀਆਂ।
ਰਾਵਣ ਦੇਖਣਾ ਵਾ। ਰਾਵਣ ਕਦੋਂ ਆਊਗਾ ਏ?
ਰਾਵਣ ਆ ਗਿਆ ਓਏ।
ਓਏ ਆ ਗਿਆ, ਆ ਗਿਆ, ਆ ਗਿਆ ਰਾਵਣ।
ਆ ਰਾਵਣ ਬਣਦੇ ਰਾਵਣ। ਰਾਵਣ ਅਜੇ ਸੁੱਤੇ ਬੈਠੇ। ਰਾਵਣ ਉਦੋਂ ਉੱਠਣਗੇ ਜਦੋਂ ਉਹਨਾਂ ਨੂੰ ਪਤਾ ਲੱਗਾ ਪਟਾਕੇ ਲੱਗ ਗਏ ਅੰਦਰ। ਜਦੋਂ ਤਾੜ ਤਾੜ ਹੋਈ ਹੈ ਹਰਵੀਰ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਜਣੇ ਠੀਕ ਹਾਂ। ਤੇ ਅੱਜ ਆ 2 ਅਕਤੂਬਰ, ਨਾਲੇ ਗਾਂਧੀ ਜਯੰਤੀ ਤੇ ਨਾਲ ਹੀ ਦੁਸਹਿਰਾ। ਤੇ ਅਸੀਂ ਚੱਲੇ ਹਾਂ ਦੁਸਹਿਰਾ ਵੇਖਣ। ਸਾਡੇ ਲੱਗਦਾ ਹੈ ਸ਼੍ਰੀ ਹਰਗੋਬਿੰਦਪੁਰ ਸ਼ਹਿਰ ਦੇ ਵਿੱਚ। ਸਾਡੇ ਤੋਂ 5 ਕੁ ਮਿੰਟ ਦਾ ਰਾਹ ਹੀ ਆ ਬਸ। ਅਸੀਂ ਕਿਹਾ ਚਲੋ ਚੱਲਦੇ ਹਾਂ, ਨਾਲੇ ਵੇਖ ਕੇ ਆਉਂਦੇ ਹਾਂ। ਪਿਛਲੇ ਸਾਲ ਨਹੀਂ ਨਾ ਅਸੀਂ ਵੇਖਿਆ ਸੀ, ਪਿਛਲੇ ਸਾਲ ਸਾਨੂੰ ਕੋਈ
ਪਿਛਲੇ ਸਾਲ ਨਹੀਂ ਆਪਾਂ ਗਏ।
ਤੇ ਵੇਖ ਕੇ ਆਉਂਦੇ ਆ ਦੁਸਹਿਰਾ। ਹੈ ਹਰਵੀਰ ਦੱਸ, ਨਾਲੇ ਉੱਥੇ ਮੇਲਾ ਵੀ ਲੱਗਦਾ ਵਾ ਦੁਸਹਿਰਾ ਤੇ ਜਿਹੜਾ ਲੱਗਿਆ ਹੋਇਆ, ਦੁਕਾਨਾਂ ਬੜੀਆਂ ਲੱਗੀਆਂ ਵਾ ਤੇ ਹਰਵੀਰ ਸ਼ਹਿਰ ਗਿਆ ਸੀ, ਵੇਖ ਕੇ ਆਇਆ ਵਾ। ਕਹਿੰਦਾ ਮੈਂ ਜਾਣਾ ਜਾਣਾ ਮੇਲਾ ਵੇਖਣ। ਤੇ ਚੱਲੀਏ ਫਿਰ? ਇਹ ਆ ਜਾਓ ਗਾਇਸ ਸਾਰੇ ਜਿਨ੍ਹਾਂ ਨੇ ਦੁਸਹਿਰਾ ਵੇਖਣਾ।
ਆਜੋ ਸਾਰੇ ਗਾਇਸ ਜਿਨ੍ਹਾਂ ਨੇ ਦੁਸਹਿਰਾ ਦੇਖਣਾ ਤੇ ਉੱਥੇ ਬੜੀਆਂ ਸਾਰੀਆਂ ਚੀਜ਼ਾਂ ਵਾ।
ਚੀਜ਼ਾਂ, ਝੂਲੇ ਵੀ।
ਨਿਆਣੇ ਤਾਂ ਬਸ ਨਾ ਮੇਲੇ 'ਚ ਜਾ ਕੇ ਬਾਰੀਆਂ ਹੀ ਚਾਹੀਦੀਆਂ, ਹੋਰ ਕੁਛ ਨਹੀਂ ਚਾਹੀਦਾ। ਇੰਨਾ ਸਮਾਨ ਇਹਦੇ ਕੋਲ ਪਿਆ ਵਾ ਨਾ ਖੇਡਣ ਨੂੰ, ਪਰ ਫਿਰ ਵੀ ਆਹ ਜਿੱਥੇ ਮੈਂ ਬੈਠੀ ਆ ਨਾ ਸਾਰੀ ਸੈਟੀ 'ਚ ਸਮਾਨ ਵਾ।
ਨਾ ਹੁਣ ਨਹੀਂ, ਅਜੇ ਨਹੀਂ ਖੋਲਣਾ ਹਰਵੀਰ।
ਇਹਦੇ ਵਿੱਚ ਇਹਦੀਆਂ ਸਾਰੀਆਂ ਬਾਰੀਆਂ ਭਰੀਆਂ ਪਈਆਂ, ਹਰ ਇੱਕ ਵੈਰਾਈਟੀ ਦੀ ਗੇਮ ਇਹਦੇ ਕੋਲ ਹੈਗੀ ਆ, ਪਰ ਫਿਰ ਵੀ ਜਿੱਥੇ ਜਾਂਦਾ ਉੱਥੋਂ ਹੀ ਇਹਨੂੰ ਸਮਾਨ ਚਾਹੀਦਾ ਕਿ ਮੈਂ ਖੇਡਣ ਨੂੰ ਆਹ ਚੀਜ਼ ਲੈਣੀ ਲੈਣੀ, ਡਬਲ ਡਬਲ ਸਮਾਨ ਕਰਕੇ ਰੱਖਿਆ। ਸੰਗਤਾਂ ਆਉਂਦੀਆਂ ਪਿੱਛੇ ਪਿੱਛੇ। ਚਲੋ ਜੀ, ਅਸੀਂ ਤੇ ਪਹੁੰਚ ਗਏ ਆ ਆਪਣੀ ਲੋਕੇਸ਼ਨ ਤੇ ਦੁਸਹਿਰਾ ਵੇਖਣ। ਆਹ ਦੇਖੋ ਕਿੰਨੀ ਰੌਣਕ ਲੱਗੀ ਹੈ। ਹਜੇ ਦੁਸਹਿਰਾ ਭਰਨਾ ਨਾ, ਨਾਟਕ ਮੰਡਲੀ ਡਈ ਨੇ ਨਾਟਕ ਕਰਨਾ ਜੀ ਇਸ ਟਾਈਮ ਤੇ। ਚੱਲਣ। ਇੱਧਰ ਨੂੰ ਨਹੀਂ ਆ।
ਐ ਨਹੀਂ ਲੰਘਿਆ ਜਾਣਾ ਐਂ।
ਐਂ ਦੀ ਕਹਿੰਦੇ ਚਲੋ ਦੁਕਾਨਾਂ ਦੇ ਵਿੱਚੋਂ ਦੀ ਲੰਘਣਾ ਪੈਣ ਡਿਆ ਵਾ, ਕਿਉਂਕਿ ਰਾਹ ਬੰਦ ਹੈ।
ਐਂ ਰੌਣਕ ਜ਼ਿਆਦਾ ਨਹੀਂ ਹੈ?
ਹਾਂ, ਐਤਕੀ ਜ਼ਿਆਦਾ ਰੌਣਕ ਲੱਗੀ।
ਕੱਲੀਆਂ ਦੁਕਾਨਾਂ ਲੱਗਦੀਆਂ ਹੁੰਦੀਆਂ।
ਐਤਕੀ ਇੱਧਰ ਵੀ ਲੱਗੀਆਂ ਨਾ।
ਹਰਵੀਰ ਓਏ ਇੱਧਰ।
ਐਰਕਾਂ ਤਿੰਨ ਬਣਾਏ ਉਹਨਾਂ ਨਾਲੇ।
ਹਾਂ, ਅੱਗੇ ਦੋ ਹੁੰਦੇ ਸੀ, ਐਤਕੀ ਤਿੰਨ।
ਹਾਂ।
ਨਹੀਂ, ਤਿੰਨ ਹੀ ਹੁੰਦੇ ਸੀ, ਉਹਦਾ ਭੁਲੇਖਾ ਲੱਗਣ ਡਿਆ ਲੱਗਦਾ। ਆ ਉਧਰ ਵੀ ਦੁਕਾਨਾਂ ਲੱਗੀਆਂ ਵਾ ਕਾਫੀ ਸਾਰੀਆਂ। ਹੁਣ ਅਸੀਂ ਚੱਲੇ ਆ ਰਾਵਣ ਦੇ ਲਾਗੇ।
ਸਹੀ ਹੈ, ਸਹੀ ਹੈ, ਬਸ ਸਹੀ ਹੈ।
ਪ੍ਰਦੀਪ ਭੱਲਾ ਜੀ, ਉਹਨਾਂ ਨੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਰੋਲ ਕੀਤਾ ਹੈ।
ਉਧਰ ਜ਼ਿਆਦਾ ਨਹੀਂ ਜਨਤਾ? ਉਧਰਲੀ ਸਾਈਡ ਜ਼ਿਆਦਾ।
ਜ਼ਿਆਦਾ ਤਦ ਵਾ, ਉਧਰ ਸਾਹ ਵਾ ਨਾ। ਤਦ ਕਰਕੇ ਸੰਗਤ ਉਧਰ ਜ਼ਿਆਦਾ ਵਾ।
ਸਾਡੇ ਮਨੋਹਰ ਲਾਲ ਮੁੰਸ਼ੀ ਜੀ, ਸਾਡੇ ਵੱਡੇ ਵੀਰ, ਲਕਸ਼ਮਣ ਦਾ ਰੋਲ ਕੀਤਾ ਇਹਨਾਂ, ਰਾਮਚੰਦਰ ਦਾ ਰੋਲ ਕੀਤਾ ਗੋਗਨ ਸਾਹਿਬ। ਅਗਲੇ ਸਾਡੇ ਆਰਟਿਸਟ ਜੀ ਮਦਨ ਜੀ, ਇਹ ਵੀ ਸਾਡੇ ਸਭ ਤੋਂ ਸੀਨੀਅਰ ਆਰਟਿਸਟ ਮਦਨ ਲਾਲ ਮੱਛੀ ਜੀ, ਉਹਨਾਂ ਨੂੰ ਵੀ। ਇਹ ਸਾਡੇ ਲਕਸ਼ਮਣ ਜੀ ਨੇ, ਇਹਨਾਂ ਨੇ ਰਾਮਲੀਲਾ ਵਿੱਚ ਲਕਸ਼ਮਣ ਜੀ ਦਾ ਰੋਲ ਕੀਤਾ ਹੈ। ਮਦਨ ਲਾਲ ਮੱਖੀ ਜੀ, ਉਹਨਾਂ ਦਾ ਸਨਮਾਨ ਚਿੰਨ੍ਹ ਇਹ ਤੁਸੀਂ ਬਾਬਾ, ਸਾਡੇ ਬਾਬਾ ਜੀ ਨੂੰ ਦੇ ਸਕਦੇ ਹੋ ਜੀ।
ਲੱਗੂਗੀ ਵੀ ਚੱਲ ਜਾਂਗੇ ਦੂਰ।
ਘਰੋਂ ਤੇ ਰੱਟ ਲਾਈ ਸੀ ਕਿ ਮੈਂ ਦੁਸਹਿਰਾ ਵੇਖਣ ਜਾਣਾ ਤੇ ਹੁਣ ਉਹਨੂੰ ਡਰ ਲੱਗਣ ਡਿਆ ਵਾ। ਇੱਧਰ ਉਹ ਭੱਜ ਗਿਆ ਡਰਦਾ ਮਾਰਾ। ਜਾ ਉਹਨੂੰ ਲੈ ਕੇ ਆਓ।
ਹਨੂਮਾਨ।
ਇੱਧਰ ਲੱਗ ਗਿਆ ਜਾ।
ਗਵਾਚ ਜਾਣਾ ਭੀੜ ਵਿੱਚ ਗਵਾਚ ਜਾਣਾ ਈ। ਜਦੋਂ ਅੱਗ ਲੱਗੂਗੀ ਨਾ ਉਦੋਂ।
ਡਰੀਦਾ ਥੋੜੀ ਆ।
ਦੂਰ ਚੱਲ ਜਾਂਗੇ।
ਚੁੱਕ ਲਓ, ਗੋਦੀ ਚੁੱਕ ਲਓ।
ਚੱਲ ਆ, ਮੈਂ ਚੁੱਕ ਲਾਂ ਤੈਨੂੰ।
ਸਾਡੇ ਸੰਦੀਪ ਭਿੰਡਰ, ਸਾਡੇ ਵੀਰ ਇੱਥੇ ਆਏ ਨੇ ਜੀ।
ਹੁਣ ਠੀਕ ਆ।
ਕੀ ਡਏ ਆ ਰਾਵਣ ਨੂੰ ਮੱਥਾ ਟੇਕਣ।
ਸੁਨੀਲ ਜਰੇਵਾਲ ਜੀ ਸੈਕਟਰੀ ਸਾਹਿਬ ਹੈਗੇ ਨੇ।
ਚੀਜ਼ਾਂ ਚੜਾਉਣ ਡੇ ਆ।
ਲੋਕੀ ਟੇਕਦੇ ਹੁੰਦੇ ਆ ਮੱਥਾ।
ਸੁਨੀਲ ਜਰੇਵਾਲ ਜੀ ਸਾਡੇ ਸਟੇਟ ਸੈਕਟਰੀ ਸਾਹਿਬ। ਹੁਣ ਮੈਂ ਬੇਨਤੀ ਕਰਾਂਗਾ ਆਪਣੇ ਵੀਰ ਰਮਨ ਵਸਾਲਕਤ ਤੋਂ ਕੁਝ ਗੱਲਾਂ ਸਾਡੇ ਨਾਲ ਸਾਂਝੀਆਂ ਕਰਨ।
ਉਹ ਹੀ ਦੁਬਾਰਾ। ਉਹ ਹੀ ਦੁਬਾਰਾ।
ਆ ਬਣੇ ਆ ਰਾਵਣ, ਰਾਮ ਜੀ, ਮਾਤਾ ਸੀਤਾ।
ਸੀਤਾ ਤੇ ਉਹ ਕੁਰਸੀ ਤੇ ਭੱਲ ਗਈ ਮਾਤਾ।
ਤੇ ਆ ਮਾਤਾ ਸੀਤਾ, ਇਹ ਆ ਬੈਠੀ ਮਾਤਾ ਸੀਤਾ।
ਰਾਮ, ਰਾਮ।
ਹੈਂ?
ਰਾਮ।
ਰਾਮ ਜੀ।
ਤੇ ਬਲੂਨ ਉੱਡਦੇ ਉੱਥੇ।
ਹੈਂ?
ਬਲੂਨ ਉੱਡਦੇ ਉੱਥੇ।
ਮੈਨੂੰ ਇਹ ਦੱਸ, ਡਰਨ ਕਾਹਨੂੰ ਡਿਆ ਹੈਗਾ? ਕਾਹਦਾ ਡਰ ਲੱਗਦਾ?
ਡਰ ਕਿਹਦੇ ਕੋਲੋਂ ਲੱਗਣ ਡਿਆ ਸੀ?
ਮੰਮੀ, ਮੰਮੀ,
ਡਰੀਦਾ ਥੋੜ੍ਹੀ ਆ।
ਜਿੱਤ ਦੀ ਪ੍ਰਤੀਕ ਜੋ ਦੁਸਹਿਰੇ ਦਾ ਤਿਉਹਾਰ
ਇੱਧਰ ਆ ਕਰ ਵੀਰ, ਆ ਕਰ ਮਾਂ।
ਆਪ ਸੰਗਤਾਂ ਬਹੁਤ ਹੀ ਖੁਸ਼ੀ ਨਾਲ ਮਨਾ ਰਹੇ। ਮੇਰੇ ਬਹੁਤ ਹੀ ਸਤਿਕਾਰਯੋਗ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹਲਕਾ ਨਿਵਾਸੀ, ਗੁਣਵਾਨ ਸੱਜਣ ਔਰ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਵਾਸੀ ਔਰ ਸਟੇਜ ਤੇ ਬਿਰਾਜਮਾਨ ਸਾਡੇ ਇਸ ਦੁਸਹਿਰੇ ਦੇ ਤਿਉਹਾਰ ਦੀ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ।
ਆ ਹੁਣ ਨਾਟਕ
ਬੁਰਾਈ ਤੇ ਨੇਕੀ ਦੀ ਜਿੱਤ ਦਾ ਇਹ ਤਿਉਹਾਰ ਹੈ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਸੀਂ ਵੱਡੀ ਗਿਣਤੀ ਵਿੱਚ ਸਰਕਾਰੀ ਹਾਈ ਸਕੂਲ ਦੀ ਗਰਾਊਂਡ ਵਿੱਚ ਪਹੁੰਚੇ ਹੋ। ਸੋ ਜਿੱਥੇ ਇਹ ਇੱਕ ਤਿਉਹਾਰ ਹੈ, ਉੱਥੇ ਹੀ ਸਾਨੂੰ ਭਗਵਾਨ ਰਾਮ ਜੀ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਜੋ ਉਹਨਾਂ ਨੇ ਦੁਨੀਆ ਨੂੰ ਦੱਸਿਆ, ਇੱਕ ਤਿਆਗ ਦੀ ਭਾਵਨਾ, ਕਿਉਂਕਿ ਉਹਨਾਂ ਨੇ ਹੁਕਮ ਮੰਨ ਕੇ 14 ਸਾਲਾਂ ਦਾ ਬਨਵਾਸ ਜਿਹੜਾ ਕੱਟਿਆ ਔਰ ਕਿੱਥੇ ਉਹਨਾਂ ਨੂੰ ਰਾਜ ਭਾਗ ਮਿਲਣ ਵਾਲਾ ਸੀ, ਇੱਕ ਤਿਆਗ ਦੀ ਭਾਵਨਾ ਜਿਹੜੀ ਉਹਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਆ। ਦੂਸਰਾ ਭਗਤੀ, ਕਿਉਂਕਿ ਭਗਤੀ ਦੇ ਵਿੱਚ ਹੀ ਸ਼ਕਤੀ ਹੈ। ਔਰ ਤੀਸਰਾ ਬੁਰਾਈ ਦੇ ਵਿਰੁੱਧ ਜਿਹੜਾ ਲੜਨਾ, ਉਹ ਸਾਰੀਆਂ ਜਿਹੜੀਆਂ ਚੰਗੀਆਂ ਗੱਲਾਂ ਆ, ਉਹ ਅਸੀਂ ਭਗਵਾਨ ਰਾਮ ਜੀ ਦੇ ਜੀਵਨ ਤੋਂ ਹੀ ਸਿੱਖਦੇ ਆ। ਤੇ ਇਸ ਦੇ ਨਾਲ ਹੀ ਦੁਸਹਿਰਾ, ਛਠ ਪੂਜਾ, ਨਵਰਾਤਰੇ ਲੰਘ ਕੇ ਗਏ ਨੇ ਔਰ ਦੀਵਾਲੀ, ਇਹ ਸਾਰੇ ਤਿਉਹਾਰਾਂ ਦਾ ਮੌਸਮ ਹੈ। ਇਹ ਸਭ ਅਸੀਂ ਸਾਰਿਆਂ ਨੇ ਰਲ ਮਿਲ ਕੇ ਮਨਾਉਣਾ ਹੈ। ਔਰ ਖਾਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੰਗੜਾ ਪਾਉਣ ਡਿਆ ਵਾ, ਕਦੇ ਡਰਨ ਲੱਗ ਪੈਂਦਾ, ਕਦੇ ਭੰਗੜਾ ਪਾਉਣ ਲੱਗ ਪੈਂਦਾ ਵਾ।
ਸਾਡੇ ਦਰਮਿਆਨ ਸਾਡੇ ਐਮਐਲਏ ਸਾਹਿਬ ਬਹੁਤ ਜਲਦ ਪਹੁੰਚਣ ਵਾਲੇ ਨੇ। ਬਾਬਾ ਸੋਨੂ ਪੱਲਾ ਜੀ, ਰਾਜੂ ਭਿੰਡਰ ਜੀ, ਉਹਨਾਂ ਨਾਲ ਸਾਡੇ ਸੰਗਠਨ ਦੇ ਇੰਚਾਰਜ ਅਤੇ ਉਹਨਾਂ ਨਾਲ ਪਹੁੰਚੀ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਉਹਨਾਂ ਨਾਲ ਪਹੁੰਚੇ ਬਹੁਤ ਹੀ ਸਤਿਕਾਰਯੋਗ ਅਤੇ ਸਟੇਜ ਤੇ ਪਹੁੰਚੇ ਆੜ੍ਹਤੀ ਐਸੋਸੀਏਸ਼ਨ ਦੀ ਸਾਰੀ ਟੀਮ, ਪੰਚ
ਉਹ ਲਾਉਣ ਲੱਗੀ ਅੱਗ, ਆਹ ਡੇ ਤਿਆਰੀ ਕਰਨ।
ਦੁਨੀਆ ਵਾਹਵਾ ਆਈ ਓਦਾਂ ਨਾ।
ਸਾਹਿਬਾਨ, ਸਰਪੰਚ ਸਾਹਿਬਾਨ, ਬਲਾਕ ਪ੍ਰਧਾਨ, ਮੇਰੇ ਸਾਹਮਣੇ ਠਾਠਾਂ ਮਾਰਦਾ ਇਕੱਠ
ਇੰਨੀ ਸਾਰੇ ਪਾਸੇ ਦੁਨੀਆ।
ਉਧਰ ਜ਼ਿਆਦਾ ਰੌਣਕ ਆ ਉਧਰਲੇ ਪਾਸੇ।
ਜੋ ਨੇ ਦੂਰੋਂ ਪਿੰਡਾਂ ਤੋਂ ਆਈ ਸਾਧ ਸੰਗਤ ਜੀ, ਬਹੁਤ ਹੀ ਧੰਨਵਾਦ ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਆਣ ਕੇ ਤੁਸੀਂ ਰੌਣਕਾਂ ਨੂੰ ਵਧਾਇਆ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਹੁਣ ਮੈਂ ਬੇਨਤੀ ਕਰਾਂ ਮਾਸਟਰ ਜੀ ਪ੍ਰਿੰਸੀਪਲ ਓਮ ਪ੍ਰਕਾਸ਼ ਜੀ ਹੁਣਾਂ ਨੂੰ, ਉਹ 2 ਮਿੰਟ ਵਾਸਤੇ ਆਪ ਦੇ ਰੂਬਰੂ ਹੋਣ।
ਰਾਵਣ ਦਾ ਮੁਕਟ ਹੀ ਬੜਾ ਸੋਹਣਾ ਵਾ। ਮੁਕਟ ਹੀ ਬੜਾ ਸੋਹਣਾ ਰਾਵਣ ਦਾ।
ਮਾਸਟਰ ਓਮ ਪ੍ਰਕਾਸ਼ ਜੀ।
ਲੈ ਪਏ ਤਿਆਰੀ ਕਰਨ ਹਨਾ, ਅੱਗ ਲਾਉਂਦੀ ਇੱਧਰ।
ਹੂੰ।
ਹੁਣ ਵੇਖੀ ਜਿੱਦਾਂ ਅੱਗ ਲਾਤੀ, ਕਿੱਦਾਂ ਦੁਨੀਆ ਦੌੜਦੀ ਇੱਕ ਪਾਸੇ ਰਾਵਣ ਦੀਆਂ ਹੱਡੀਆਂ ਚੁਗਣ ਲਈ।
ਹੱਡੀਆਂ ਚੁੱਕਣ ਵਾਸਤੇ।
ਵਿੱਚ ਜਿਹੜੇ ਡੰਡੇ ਵਗੈਰਾ ਲੋਕੀ ਚੁੱਕ ਕੇ ਘਰ ਨੂੰ ਲੈ ਕੇ ਜਾਂਦੇ ਆ। ਪਹਿਲਾਂ ਤਾਂ ਵਿੱਚ ਪਟਾਕੇ ਚੱਲਣੇ, ਫੇਰ ਲੋਕਾਂ ਨੇ ਭੱਜਣਾ।
ਸਰਕਾਰੀ ਸੀਨੀਅਰ ਸੈਕੰਡਰੀ ਸ੍ਰੀ ਹਰਗੋਬਿੰਦ ਦੀ ਗਰਾਊਂਡ ਵਿੱਚ ਪਹੁੰਚੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਐਮਐਲਏ ਅਮਰਪਾਲ ਸਿੰਘ ਜੀ, ਡੀਐਸਪੀ ਸ੍ਰੀ ਹਰਗੋਬਿੰਦਪੁਰ ਸ੍ਰੀ ਹਰੀਸ਼ ਬਹਿਲ ਜੀ,
ਤੂੰ ਉਦਾਂ ਤਾਂ ਬੜਾ ਹਨਾ ਮਾਰਦੀ ਕਰਦਾ, ਹੁਣ ਫੋਟੋ ਖਿਚਾਈ ਨਹੀਂ ਆ।
ਐਸਐਚਓ ਸਾਹਿਬ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਦੀ ਸਾਰੀ ਟੀਮ, ਬਾਬਾ ਸੋਨੂ ਭੱਲਾ ਜੀ ਤੇ ਹੋਰ ਵੱਖ-ਵੱਖ ਪਿੰਡਾਂ ਦੇ ਸਰਪੰਚ, ਆੜ੍ਹਤੀਆ
ਹੂੰ ਹੂੰ
ਜਿਹੜੀ ਕਮੇਟੀ ਹੈ ਉਹਨਾਂ ਦੇ ਮੈਂਬਰ ਸਾਹਿਬਾਨ ਤੇ ਵੱਖ-ਵੱਖ ਪਿੰਡਾਂ ਤੋਂ ਆਈ ਸਾਧ ਸੰਗਤ ਜੀ, ਅੱਜ ਤੁਸੀਂ ਇਹ ਦਿਨ ਮਨਾਉਣ ਵਾਸਤੇ ਇਕੱਠੇ ਹੋਏ ਹੋ। ਇਸ ਦਿਨ ਨੂੰ
ਹੂੰ।
ਬਦੀ ਤੇ ਨੇਕੀ ਦੀ ਜਿੱਤ ਦਾ ਦਿਨ ਦੇ ਤੌਰ ਤੇ ਮਨਾਇਆ ਜਾਂਦਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਤੇ ਦੂਸਰੇ ਪਾਸੇ ਸ੍ਰੀ ਰਾਮਚੰਦਰ ਜੀ, ਉਹਨਾਂ ਦੀਆਂ ਫੌਜਾਂ, ਉਹਨਾਂ ਦੀਆਂ ਸੈਨਾਵਾਂ, ਉਹ ਸਾਰੀਆਂ ਜਿਹੜੀਆਂ ਨੇ ਉਹ ਜਜ਼ਬੇ ਤੋਂ ਕੰਮ ਲੈਂਦੀਆਂ ਸੀ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੇ ਪ੍ਰੇਮ ਭਾਵ ਨਾਲ,
ਤੀਰ ਜਿਹੜਾ ਮਾਰਨ ਦੇ,
ਹਾਂ।
ਰਾਜਨੀਤਿਕ ਨਾਲ, ਕੂਟਨੀਤੀ ਦੇ ਨਾਲ ਇਸ
ਜਿਹੜਾ ਤੀਰ ਮਾਰਨ ਦੇ।
ਤੀਰ ਮਾਰਨ ਡੇ, ਖੇਡਾਂ ਖੇਡਣ ਡੇ।
ਟਾਈਮ ਜਿੱਤ ਪ੍ਰਾਪਤ ਕੀਤੀ, ਜਿਸ ਨੂੰ ਆਪਾਂ ਬਦੀ ਉੱਪਰ ਨੇਕੀ ਦੀ ਜਿੱਤ ਦਾ ਖਿਤਾਬ ਦਿੱਤਾ। ਸੋ ਸਾਨੂੰ ਸਭ ਨੂੰ ਇਹ ਗੱਲ ਸੋਚ ਕੇ ਚੱਲਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਵਾ ਕਿ ਜਦ ਵੀ ਕੋਈ ਮਾੜਾ ਕੰਮ ਆਪਾਂ ਕਰਾਂਗੇ ਤੇ ਉਹਦਾ ਰਿਜ਼ਲਟ ਜਿਹੜਾ ਆਖਰ ਵਿੱਚ ਇਹੋ ਨਿਕਲਦਾ ਜੋ ਰਾਵਣ ਦਾ ਹੋਇਆ।
ਉਹ ਅੱਖ ਚ ਮਾਰਨ ਲੱਗਾ ਸੀ।
ਸੋ ਮੈਂ ਬਹੁਤਾ ਸਮਾਂ ਨਾ, ਕਿਉਂਕਿ ਐਮਐਲਏ ਸਾਹਿਬ ਵੀ ਲੇਟ ਆਏ ਆ, ਉਹਨਾਂ ਨੇ ਵੀ ਬੋਲਣਾ। ਸੋ ਮੈਂ ਸਾਰੀ ਆਈ ਹੋਈ ਸੰਗਤ ਨੂੰ ਦੁਸਹਿਰੇ ਦੇ ਦਿਨ ਤੇ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਇਹ ਬੇਨਤੀ ਕਰਦਾ ਕਿ ਆਪਾਂ ਇੱਥੋਂ ਕੁਝ ਨਾ ਕੁਝ ਸਿੱਖ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਪ੍ਰਿੰਸੀਪਲ ਸਰ ਓਮ ਪ੍ਰਕਾਸ਼ ਜੀ। ਹੁਣ ਮੈਂ ਬੇਨਤੀ ਕਰਾਂ ਬਾਬਾ ਸੋਨੂ ਭੱਲਾ ਜੀ, ਜੋ ਆਪ ਦੇ ਰੂਬਰੂ ਹੋਣ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਖਰਚ ਕਰਕੇ ਇਸ ਦੁਸਹਿਰੇ ਦੇ ਤਿਉਹਾਰ ਨੂੰ ਮਨਾਇਆ। ਪਹਿਲਾਂ ਰਾਮਲੀਲਾ ਦੇ ਬਹੁਤ ਹੀ ਵਧੀਆ ਸੁਚਾਰੂ ਢੰਗ ਨਾਲ ਰਾਮਲੀਲਾ ਦੇ ਡਰਾਮੇ ਜੋ ਕੀਤੇ, ਬਹੁਤ ਹੀ ਵਧੀਆ ਲੱਗਾ। ਹੁਣ ਮੈਂ ਬੇਨਤੀ ਕਰਾਂ ਬਾਬਾ ਸੋਨੂ ਭੱਲਾ ਜੀ ਆਪ ਜੀ ਦੇ ਸੰਗਤਾਂ ਦੇ ਰੂਬਰੂ ਹੋਣ। ਬਾਬਾ ਸੋਨੂ ਭੱਲਾ ਜੀ।
ਨਹੀਂ, ਇੱਥੇ ਵੀ ਬੜੀ ਵਧੀਆ ਲੱਗਦੀ ਹੈ।
ਸ਼੍ਰੀ ਰਾਜਾ ਰਾਮ ਜੀ ਦੇ ਪਵਿੱਤਰ ਚਰਨਾਂ 'ਚ ਆਏ ਸਾਡੇ ਹਲਕੇ ਦੇ ਮਾਰਮ ਸਾਰੀ ਪਬਲਿਕ ਨੂੰ ਦਿਖਾਇਆ। ਮੈਂ ਇਹਨਾਂ ਨੂੰ, ਸਾਰੀ ਟੀਮ ਨੂੰ ਦਿਲੋਂ ਸਲੂਟ ਕਰਦਾ ਹਾਂ। ਤੇ 6 ਦਿਨ ਐਮਐਲਏ ਸਾਹਿਬ ਉੱਥੇ ਇੰਨਾ ਭਰਵਾਂ ਰਸ਼ ਰਿਹਾ, ਕਹਿੰਦੇ ਜਿੱਥੇ ਭਰਵਾਂ ਰਸ਼ ਹੋ ਜਾਂਦਾ ਉੱਥੇ ਪ੍ਰੋਗਰਾਮ ਕਾਮਯਾਬ ਹੋ ਜਾਂਦਾ। ਸੋ ਮੈਂ ਆਪਣੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮਾਨਯੋਗ
ਬਚਾਈਏ। ਅੱਜ ਦੇ ਦਿਨ ਦੇ ਉੱਤੇ ਇਹ ਸੰਦੇਸ਼ ਨਹੀਂ ਹੈ, ਇਹ ਮੇਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਦਾ ਦਿਨ ਜਿਹੜਾ ਹੈ ਸਾਡਾ ਤਿਉਹਾਰ ਨਹੀਂ ਹੈ ਇਕੱਲਾ, ਇਹ ਸਾਡੇ ਵਾਸਤੇ ਬਹੁਤ ਕੁਝ ਦੱਸਣ ਵਾਲੀ ਗੱਲ ਹੈ, ਬਹੁਤ ਜ਼ਿਕਰ ਕਰਨ ਵਾਲੀਆਂ ਗੱਲਾਂ ਨੇ। ਇਕੱਲਾ ਰਾਵਣ ਸਾਡੇ ਅੰਦਰ ਹੰਕਾਰ ਅਸੀਂ ਉਸ ਰਾਵਣ ਨੂੰ ਮਾਰਨਾ ਹੈ ਜਿਹੜਾ ਸਾਡੇ ਸਾਰੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ, ਕਹਿ ਸਕਦੇ ਹੋ ਕਿ ਉਹਦਾ ਇਲਾਜ ਕਰਵਾਈਏ।
ਡਿੱਗ ਨਾ ਜਾਵੇ।
ਇਹ ਨਾ ਸੋਚੀਏ ਕਿ ਸਾਡੇ ਘਰ ਦੇ ਵਿੱਚੋਂ ਕੋਈ ਮੈਂਬਰ ਨਸ਼ਾ ਕਰਦਾ ਹੈ ਤੇ ਜੇ ਮੈਂ ਉਹਦਾ ਨਾਮ ਬਾਹਰ ਦੱਸੂੰਗਾ ਜਾਂ ਦੱਸੂੰਗੀ, ਮੈਂ ਮਾਵਾਂ ਤੇ ਭੈਣਾਂ ਦੀ ਗੱਲ ਕਰ ਰਿਹਾ, ਕਿਉਂਕਿ ਮੇਰੇ ਨਾਲ ਇਦਾਂ ਹੋਇਆ ਹੈ। ਮੈਂ ਇੱਕ ਟਾਈਮ ਲੈ ਰਿਹਾ ਵੱਧ, ਪਰ ਮੈਂ ਇੱਕ ਗੱਲ ਦੱਸਣ ਲੱਗਾ। ਮੈਂ ਪਿਛਲੀ ਇਲੈਕਸ਼ਨ ਜਦੋਂ ਲੜ ਰਿਹਾ ਸੀ, ਉਸ ਟਾਈਮ ਤੇ ਮੈਂ ਇੱਕ ਪਿੰਡ ਦੇ ਵਿੱਚ ਗਿਆ, ਮੈਂ ਨਾਮ ਨਹੀਂ ਲਵਾਂਗਾ। ਉਹ ਮਾਤਾ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਕਿਹਾ, "ਮਾਤਾ ਜੀ, ਤੁਹਾਡਾ ਨਹੀਂ ਜਾਣਾ ਹੈ।" ਤੇ ਅਸੀਂ ਆਪਣੀਆਂ ਧੀਆਂ ਨੂੰ ਤਾਂ ਹੀ ਬਚਾ ਸਕਦੇ ਹਾਂ ਜੇ ਸਾਡੇ ਘਰ 'ਚ ਇੱਦਾਂ ਦੀ ਕੋਈ ਪ੍ਰੋਬਲਮ ਆ ਤੇ ਉਹਨੂੰ ਦੱਸੀਏ ਤਾਂ ਕਿ ਉਹਦਾ ਇਲਾਜ ਹੋਏ। ਜਦੋਂ ਤੱਕ ਅਸੀਂ ਦੱਸਾਂਗੇ ਨਹੀਂ ਕਿ ਤੁਹਾਡੇ 'ਚ ਪੀੜ ਹੁੰਦੀ ਹੈ, ਡਾਕਟਰ ਦਵਾਈ ਨਹੀਂ ਦੇਗਾ। ਇਸੇ ਤਰ੍ਹਾਂ ਜਦੋਂ ਤੱਕ ਤੁਸੀਂ ਕਾਨੂੰਨ ਦੇ ਕੋਲੋਂ ਆਪਣਾ ਜਸਟਿਸ ਨਹੀਂ ਮੰਗੋ, ਨਿਆਂ ਨਹੀਂ ਮੰਗੋ।
ਓਏ।
ਥੱਕ ਗਿਆ ਵਾ ਤੇ ਮੇਰੇ ਪੈਰ ਤੇ ਬੈਠਾ।
ਥੱਕ ਗਿਆ ਨਹੀਂ, ਗੁੱਸੇ ਹੋਇਆ ਵਾ।
ਹੈਂ?
ਗੁੱਸੇ ਹੋਇਆ ਵਾ।
ਫੇਰ ਇਹਨਾਂ ਨੇ ਅੱਗ ਲਾਉਣੀ ਆ।
MLA ਨੇ ਲਾਉਣੀ ਅੱਗ। ਉਹ ਅੰਮ੍ਰਿਤਪਾਲ ਹੀ ਆ। ਉਹ।
ਔਰੰਜ ਪੱਗ ਵਾਲੇ?
ਹਾਂ।
ਦੋ ਤਿੰਨ ਜਣੇ ਉੱਧਰ ਅੱਗ ਲਾਉਣ, ਦੋ ਤਿੰਨ ਜਣੇ ਇੱਧਰ ਲਾਉਣ।
ਆਪੇ ਲੱਗ ਜਾਂਦੀ ਹੁੰਦੀ, ਇੱਕੋ ਨਾਲ ਲਾਉਂਦੇ ਹੁੰਦੇ ਆ। ਗੋਲੀਆਂ ਗਾਲੀਆਂ ਵੱਜ ਕੇ ਇੱਧਰੋਂ ਉੱਧਰੋਂ ਹਲਵਾਈਆਂ ਵੱਜ ਕੇ। ਹਲਵਾਈਆਂ ਕਿ ਹਵਾਈਆਂ? ਹਵਾਈਆਂ ਹੁੰਦੀਆਂ।
ਮੈਂ ਕਹਿੰਦੀ ਨਹੀਂ ਹਲਵਾਈ।
ਹਾਂ।
ਬੀਬੀਆਂ ਵਿੱਚ ਪਾਈਆਂ।
ਹਾਂ। ਕੀ ਕਹਿੰਦਾ?
ਮੈਂ ਹਲਵਾ ਕਹਿੰਦਾ।
ਲੱਗਣੀ ਨਹੀਂ ਡਈ ਇਹਨਾਂ ਕੋਲ। ਪਰਾਲੀ ਗਿੱਲੀ ਲੱਗਦਾ ਜਿਹੜੀ ਉਹ। ਕੌਣ ਲਾਉਣ ਲੱਗਾ ਈ? ਲਾ ਤੀ ਉਹ। ਲਾ ਤੀ ਉਹ ਅੱਗ। ਬੁੱਝ ਗਈ ਆ ਫੇਰ, ਬੁੱਝ ਗਈ ਆ ਫੇਰ। ਪਰਾਲੀ ਜਿਹੀ ਸਿੱਲੀ ਆ ਨਾ। ਪਰਾਲੀ ਗਿੱਲੀ ਆ ਨਾ। ਚਲ ਇਹਨੂੰ ਲੈ ਕੇ ਉਹ ਨੁੱਕਰੇ। ਤਾਂਹ ਜਾ ਕੇ ਵੱਜਣਗੇ ਪਟਾਕੇ ਕਿ ਅਜੇ ਪੈਰਾਂ 'ਚ ਘੱਟ ਪਾਏ ਹੁੰਦੇ ਆ ਨਾ, ਪੈਰਾਂ 'ਚ ਘੱਟ ਪਾਏ ਹੁੰਦੇ ਆ। ਲੱਗ ਗਈ, ਲੱਗ ਗਈ ਉਹ। ਉਹੀ ਚੱਲ ਪਿਆ ਕੰਮ।
ਉਹਦੇ ਵਿੱਚ ਬੰਬ ਹੀ ਨਹੀਂ ਪਾਏ ਲੱਗਦਾ।
ਥੋੜੇ ਪਾਏ ਆ।
ਪਰਲਾ ਪੂਰੇ ਪੱਕੇ ਪੈਰੀਂ ਖਲੋਤਾ ਵਾ, ਅਜੇ ਤੱਕ ਡਿੱਗਾ ਨਹੀਂ।
ਇਹ ਰਾਵਣ ਦੀ ਹੱਡੀ ਸਖਤ ਲਾਈ ਉਹਨਾਂ ਨੇ।
ਹੈਂ?
ਰਾਵਣ ਦੀ ਹੱਡੀ ਸਖਤ ਲਾਈ।
ਨਹੀਂ, ਰਾਵਣ ਤੇ ਸੈਂਟਰ ਵਾਲਾ ਸੀ, ਉਹ ਮੇਘਨਾਥ ਆ।
ਐਵੇਂ ਮੇਘਨਾ, ਰਾਵਣ ਜਿਹੜਾ ਸੈਂਟਰ ਵਾਲਾ ਡਿੱਗਾ ਨਹੀਂ ਨਾ।
ਆਹੋ। ਓਯੋ।
बाय बाय, तुझे कल मिलेंगे रे।
ਕਿਹਨੂੰ ਬਾਏ ਕਰਨ ਡਿਆ?
ਆਂਹਦਾ ਤੈਨੂੰ ਕੱਲ ਮਿਲਾਂਗੇ, ਅਗਲੇ ਸਾਲ ਮਿਲਾਂਗੇ।
पाँच मिलेंगे तेरे छोटे भाई को कल अपने स्कूल में। छोटे भैया को।
ਗਿਆ ਨਹੀਂ ਕੋਈ ਵੀ ਹੱਡੀਆਂ ਚੁੱਕਣ ਐਰਕਾਂ।
ਅਜੇ ਅੱਗ ਹੈਗੀ ਆ ਨਾ, ਇਹ ਚਲ ਗਏ, ਹੁਣ ਜਾਣਗੇ। ਇੱਕ ਜਣਾ ਜਿਹੜਾ ਵੀ ਚਲ ਗਿਆ, ਵੇਖੀਂ ਮਗਰੇ ਦੌੜਦੇ ਸਾਰੇ ਜਣੇ।
ਹੱਡੀਆਂ ਤਾਰ ਤਾਰ ਹੋ ਗਈਆਂ ਅੰਦਰ ਦੀਆਂ।
ਹੋ ਗਏ ਸਾਰੇ ਮਿੰਟੋ ਮਿੰਟ ਖੇਰੂ ਖੇਰੂ।
ਮਿੰਟੋ ਮਿੰਟ ਫ੍ਰੀ ਹੋ ਗਏ।
ਰਾਵਣ ਨੂੰ ਅੱਗ
ਕਦੋਂ ਦੀ ਵੇਟ ਕਰਨ ਡਏ ਸੀ ਤੇ ਹੁਣ ਮਿੰਟੋ ਮਿੰਟ ਹੀ।
ਰਾਵਣ ਨੂੰ ਅੱਗ ਲੱਗਣ ਦੀ ਦੇਰ ਆ, ਸਾਰੇ ਮਿੰਟੋ ਮਿੰਟ ਘਰੋਂ ਘਰੀ ਭੱਜ ਜਾਂਦੇ ਆ।
ਸਾਨੂੰ ਵੀ ਘੰਟਾ ਹੋ ਹੀ ਗਿਆ ਵੇਟ ਕਰਦਿਆਂ ਨੂੰ।
ਨਹੀਂ, ਆਪਾਂ ਰਾਵਣ ਦਾ ਚੌਥਾ ਵੇਖ ਕੇ ਜਾਣਾ।
ਚਲੋ ਚੱਲੀਏ ਕਿ। ਮੈਂ ਹੱਡੀਆਂ ਚੁੱਕਦੇ ਵੇਖ ਲਏ, ਚੁੱਕਣ ਹੀ ਨਹੀਂ ਡਿਆ ਕੋਈ। ਮਨਾ ਕੀਤਾ ਲੱਗਦਾ ਉਹਨਾਂ ਨੇ।
ਚਲੋ ਚੱਲੀਏ।
ਮੈਂ ਬਲੂਨ ਲੈਣਾ ਹੀ ਲੈਣਾ, ਲੈਣਾ ਹੀ ਲੈਣਾ। ਲੈ ਹੀ ਦੇਣ ਲੱਗੇ ਫਿਰ ਹੁਣ ਆਪਾਂ। ਕਿਹੜਾ ਲੈਣਾ ਹਰਵੀਰ? ਓਏ, ਕਿਹੜਾ ਲੈਣਾ ਵਾ?
ਆਹੋ ਕਹਿਣ ਡਿਆ ਲੈਣਾ ਮੈਂ। ਨਹੀਂ, ਹੋਰ ਬੜੇ ਚ ਨਹੀਂ ਬਣਨਾ। ਹੱਥ ਫੜ ਕੇ ਲੈ ਲੈਂਦੇ ਆ। ਕਹਿਣ ਡਿਆ ਸੀ ਬਲੂਨ ਲੈਣਾ, ਬੜੇ ਚਿਰ ਦਾ ਸਬਰ ਕਰਕੇ ਬੈਠਾ ਵਾ।
ਉਹ ਦੂਸਰਾ ਲੈਣਾ ਸੀ ਹਰਵੀਰ ਸਗੋਂ।
ਕਿਹੜਾ?
ਆਹ ਵਾਲਾ।
ਉਹ ਵਾਲਾ। ਕਹਿੰਦਾ ਆਹ ਲੈਣਾ ਸੀ।
ਠੀਕ ਆ ਓਏ, ਪਸੰਦ ਆ? ਖੁਸ਼ ਵਾ ਹੁਣ? ਖੁਸ਼ ਵਾ ਹੁਣ? ਹੱਡੀਆਂ ਚੁੱਕਣ ਹੁਣ ਗਏ ਈ ਓ।
ਚਲੋ ਚੱਲੀਏ ਹੁਣ, ਬੰਦ ਹੋ।
ਇੱਧਰ ਬਾਜ਼ਾਰ ਲੱਗਾ। ਆਈਓ।
ਇੱਕ ਮਿੰਟ ਵੀ ਨਹੀਂ ਲੱਗਾ ਪਾੜ ਕੇ ਤੇ ਉਹ ਮਾਰਿਆ।
ਫਿਰ ਤੈਨੂੰ ਕਹਿਣ ਡੇ ਸੀ ਨਾ, ਇਹ ਵਾਲਾ ਨਾ ਲੈ, ਮਾੜਾ ਹੁੰਦਾ ਵੇਲਾ। ਇੱਕ ਮਿੰਟ ਵੀ ਨਹੀਂ ਲਾਇਆ ਤੂੰ, ਅਜੇ ਪੈਸੇ ਦੇਣ ਡੇ ਉਹਨਾਂ ਨੂੰ ਤੇ ਤੂੰ ਪਾੜ ਵੀ ਲਿਆ ਵਾ।
ਪੈਸੇ ਦਿੰਦਿਆਂ ਦਿੰਦਿਆਂ ਪਾੜ
ਇਹ ਵੀ ਫਟ ਜਾਣਾ ਈ ਆ ਘਾਹ ਤੇ ਵੱਜ ਕੇ। ਲੈ ਆਈ ਆ।
ਗਰਮੀ ਬੜੀ, ਖਲੋਤੇ ਖਲੋਤੇ ਗਰਮੀ ਲੱਗਣ ਲੱਗ ਪਈ। ਮੈਂ ਕਿਹਾ ਚਲੋ ਜਾਂਦੇ ਜਾਂਦੇ ਆਈਸਕ੍ਰੀਮ ਜੂਸ ਪੀ ਕੇ ਜਾਂਦੇ ਆਂ। ਹਰਵੀਰ ਕਹਿੰਦਾ ਮੈਂ ਕੁਝ ਖਾਣਾ ਨਹੀਂ।
ਇਹਨੇ ਵਾ ਗੁਬਾਰਾ ਜਿਹਾ ਲਿਆ ਸੀ, ਇੱਕ ਮਿੰਟ ਵੀ ਨਹੀਂ ਲਾਇਆ। ਇੱਕ ਮਿੰਟ ਤੋਂ ਪਹਿਲਾਂ ਹੀ ਕਰਤਾ ਇਹਨੇ ਕੰਮ। ਕੀ?
ਉਦਾਂ ਦਾ ਨਾ ਲੈਣਾ ਚਲੋ।
ਇਦਾਂ ਦਾ ਉਦੋਂ ਤੂੰ ਕਹਿੰਦਾ ਆਹੀ ਲੈਣਾ ਵਾ।
ਚਲੋ ਕੋਈ ਨਹੀਂ, ਘਰ ਬਥੇਰੀਆਂ ਗੇਮਾਂ ਪਈਆਂ।
ਚਲੋ ਜੀ, ਹੁਣ ਮੇਲਾ ਹੋ ਗਿਆ ਖਤਮ ਤੇ ਚੱਲੀਏ ਹੁਣ ਘਰ।
ਆਈਸਕ੍ਰੀਮ ਲੱਗ ਗਈ ਦਾੜ੍ਹਾਂ ਨੂੰ।
ਹੌਸਲੇ ਨਾਲ ਖਾ ਲਾ।
ਠੰਡੀ ਜ਼ਿਆਦਾ ਨਾ। ਚਲੋ, ਹੁਣ ਹਨੇਰਾ ਬੜਾ ਹੋ ਗਿਆ, ਚੱਲਦੇ ਆ ਘਰ ਨੂੰ। ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।